ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਬਣਾਉਣ ਦਾ ਮਕਸਦ ਛੋਟੀ ਜਿਹੀ ਇਨਫੋਰਮੇਸ਼ਨ ਸ਼ੇਅਰ ਕਰਨਾ, ਸੋ ਮੇਰੇ ਜਿਮ ਜਾਣ ਵਾਲੇ ਵੱਡੇ ਛੋਟੇ ਭੈਣ ਭਰਾਵਾਂ ਨੂੰ ਹੈਲਪ ਮਿਲ ਸਕੇ ਤੇ ਉਹਨਾਂ ਦਾ ਕੁਝ ਫਾਇਦਾ ਹੋ ਸਕੇ, ਠੀਕ ਹੈ। ਆਪਾਂ ਗੱਲ ਕਰਾਂਗੇ ਕੰਟਰੈਕਸ਼ਨ ਬਾਰੇ। ਤਿੰਨ ਤਰ੍ਹਾਂ ਦੀਆਂ ਕੰਟਰੈਕਸ਼ਨ ਹੁੰਦੀਆਂ ਵਾ, ਕਨਸੈਂਟਰਿਕ contraction, ਆਈਸੋਮੈਟ੍ਰਿਕ contraction ਤੇ ਈਸੈਂਟਰਿਕ contraction। ਪਹਿਲਾਂ ਆਪਾਂ ਗੱਲ ਕਰਾਂਗੇ ਕਨਸੈਂਟਰਿਕ ਤੇ ਈਸੈਂਟਰਿਕ contraction ਬਾਰੇ, ਠੀਕ ਹੈ, ਕਿਉਂਕਿ ਇਹ ਸਿਮਿਲਰ ਆ। ਹੁਣ ਆਪਣਾ ਲੋਡ ਦੇ ਅੰਡਰ ਜਦੋਂ ਆਪਣਾ ਮਸਲ ਛੋਟਾ ਹੁੰਦਾ ਵਾ, ਉਹਨੂੰ ਆਪਾਂ ਕਹਿ ਦਿੰਦੇ ਹਾਂ ਕਨਸੈਂਟਰਿਕ contraction, ਤੇ ਜਦੋਂ ਆਪਣਾ ਮਸਲ ਲੈਂਥਨਨ ਹੁੰਦਾ ਵਾ, ਉਹਨੂੰ ਕਹਿ ਦਿੰਦੇ ਹਾਂ ਆਪਾਂ ਈਸੈਂਟਰਿਕ contraction। ਮੈਨੂੰ ਵੀ ਇਹ ਚੀਜ਼ ਸਮਝ ਨਹੀਂ ਆਉਂਦੀ, ਕਿਉਂਕਿ ਆਪਾਂ ਇਕੱਲੇ ਬਾਈਸੈਪ ਹੀ ਥੋੜ੍ਹੀ ਲਾਉਣ ਦੇ ਜਿਹੜਾ ਆਪਾਂ ਨੂੰ ਸੌਖਾ ਲੱਗਿਆ ਹਨਾ, ਇਹ ਤਾਂ ਆਪਾਂ ਨੂੰ ਸਮਝ ਲੱਗ ਗਿਆ। ਪਰ ਜਦੋਂ ਆਪਾਂ ਲੱਤਾਂ ਲਾਉਣੀਆਂ ਵਾ ਜਾਂ ਹੋਰ ਕੋਈ ਸ਼ੋਲਡਰ ਪਾ ਸ਼ੋਲਡਰ ਲਾਉਣੇ ਆ ਜਾਂ ਹਨਾ ਕੋਈ ਵੀ ਐਕਸਰਸਾਈਜ਼ ਲਾਉਣੀ ਹੈ, ਸਮਝ ਨਹੀਂ ਲੱਗਦੀ। ਸੋ ਮੈਂ ਆਪਣੇ ਮਾਸਟਰ ਦੀ ਵੀਡੀਓ ਵੇਖੀ, ਉਹਨੇ ਬੜੇ ਈਜ਼ੀਲੀ ਤਰੀਕੇ ਨਾਲ ਸਮਝਾਇਆ, ਸੋ ਮੈਨੂੰ ਸਮਝ ਲੱਗਾ, ਮੈਂ ਸੋਚਿਆ ਤੁਹਾਨੂੰ ਸ਼ੇਅਰ ਕਰ ਦਿੰਦਾ। ਸੋ ਉਹਨੇ ਇਹ ਕਿਹਾ ਕਿ ਜਿਹੜਾ ਹਾਰਡ ਪਾਰਟ ਆ ਉਹ ਹੈਗਾ ਵਾ ਕਨਸੈਂਟਰਿਕ ਤੇ ਜਿਹੜਾ ਈਜ਼ੀ ਪਾਰਟ ਆ ਉਹ ਹੈਗਾ ਈਸੈਂਟਰਿਕ। ਫੋਰ ਐਗਜ਼ਾਮਪਲ, ਜਿਵੇਂ ਆਪਾਂ ਬਾਈਸੈਪ ਲਾਉਣ ਦੇ ਹਾਂ, ਠੀਕ ਹੈ, ਆਪਾਂ ਹਾਰਡ ਪਾਰਟ ਗ੍ਰੈਵਿਟੀ ਨਾਲ ਜਦੋਂ ਆਪਾਂ ਮੱਥਾ ਲਾਉਣ ਦੇ ਹਾਂ, ਇਹਦਾ ਮਤਲਬ ਉਹ ਹੈਗਾ ਕਨਸੈਂਟਰਿਕ, ਆਪਾਂ ਗ੍ਰੈਵਿਟੀ ਦੇ ਅਗੇਂਸਟ ਜਾਣ ਡੇ ਹਾਂ, ਠੀਕ ਹੈ। ਤੇ ਜਦੋਂ ਆਪਾਂ ਥੱਲੇ ਆਉਣ ਡੇ ਹਾਂ, ਹੋ ਗਿਆ ਈਸੈਂਟਰਿਕ। ਸੇਮ ਐਜ਼ ਸ਼ੋਲਡਰ ਲਾਉਣ ਲੱਗੇ ਹਾਂ, ਜਦੋਂ ਆਪਾਂ ਉੱਤੇ ਜਾਣ ਦੇ, ਹਾਰਡ ਪਾਰਟ ਹੈ ਉੱਤੇ ਜਾਣਾ, ਸੋ ਹਾਰਡ ਪਾਰਟ ਹੋ ਗਿਆ ਕਨਸੈਂਟਰਿਕ, ਈਜ਼ੀ ਪਾਰਟ ਥੱਲੇ ਆਉਣਾ ਈਸੈਂਟਰਿਕ, ਠੀਕ ਹੈ। ਸੇਮ ਐਜ਼ ਟ੍ਰਾਈਸੈਪ ਲਾਉਣ ਲੱਗੇ ਹਾਂ, ਟ੍ਰਾਈਸੈਪ ਹਾਰਡ ਪਾਰਟ ਕੀ ਹੈ? ਉੱਤੇ ਜਾਣਾ, ਕਨਸੈਂਟਰਿਕ, ਥੱਲੇ ਆਉਣਾ ਹੈਗਾ ਈਸੈਂਟਰਿਕ। ਸੇਮ ਐਜ਼ ਜਦੋਂ ਆਪਾਂ ਆਪਾਂ ਸਕੁਆਟ ਲਾਉਣ ਦੇ ਹਾਂ, ਜਦੋਂ ਆਪਾਂ ਥੱਲੇ ਗਏ ਥੱਲੇ ਗਏ ਥੱਲੇ ਜਾਣਾ ਈਜ਼ੀ ਪਾਰਟ ਆ, ਸੋ ਥੱਲੇ ਜਾਣਾ ਹੋ ਗਿਆ ਈਸੈਂਟਰਿਕ। ਹਾਰਡ ਪਾਰਟ ਹੈਗਾ ਉੱਤੇ ਆਉਣਾ, ਕਿਉਂਕਿ ਆਪਾਂ ਲੋਡ ਦੇ ਅਗੇਂਸਟ ਕੰਮ ਕਰਨਾ ਵਾ, ਗ੍ਰੈਵਿਟੀ ਦੇ ਅਗੇਂਸਟ ਉੱਤੇ ਆਉਣਾ ਵਾ, ਸੋ ਹੋ ਗਿਆ ਕਨਸੈਂਟਰਿਕ, ਠੀਕ ਹੈ। ਹੁਣ I hope ਤੁਹਾਨੂੰ ਕਲੀਅਰ ਹੋ ਗਿਆ ਹੋਵੇ ਤੇ ਮੈਂ ਤੁਹਾਨੂੰ ਇੱਕ ਛੋਟੇ ਜਿਹੇ ਡੰਬਲ ਨਾਲ ਸਮਝਾ ਦਿੰਦਾ, ਮੇਰੇ ਕੋਲ ਹੈਗਾ ਇਹ, ਠੀਕ ਹੈ। ਲੋਡ ਮੈਂ ਕੱਢ ਲਿਆ। ਹੁਣ ਇਸ ਤਰ੍ਹਾਂ ਲਾ ਲਓ ਕਿ ਆਪਾਂ ਜੇ ਆਈਸੋਮੈਟ੍ਰਿਕ ਬਾਰੇ ਜਾਣਨਾ, ਉਹ ਹੈਗਾ ਵਾ, ਸਪੋਜ਼ ਕਰੋ ਮੈਂ ਟ੍ਰਾਈਸੈਪ ਲਾਉਣ ਡਿਆ, ਠੀਕ ਹੈ, ਠੀਕ ਹੈ, ਤੇ ਮੈਂ ਇੱਥੇ ਹੁੰਦੀ ਮੂਵਮੈਂਟ ਕੰਪਲੀਟ, ਇੱਥੇ ਹੁੰਦੀ ਹੈ ਮੂਵਮੈਂਟ ਫਿਨਿਸ਼, ਠੀਕ। ਆਹ ਹੋ ਗਿਆ ਕਨਸੈਂਟਰਿਕ, ਆਹ ਹੋ ਗਿਆ ਈਸੈਂਟਰਿਕ, ਠੀਕ ਹੈ। ਬਟ ਜੇ ਮੈਂ ਇੱਥੇ ਆ ਕੇ ਰੁਕ ਜਾਂਦਾ ਵਾਂ, ਨਾ ਤਾਂ ਮੈਂ ਰੈਪ ਕੰਪਲੀਟ ਕਰਨ ਡਿਆ ਮੈਂ, ਨਾ ਮੈਂ ਰੈਪ ਫਿਨਿਸ਼ ਕਰਨ ਡਿਆ, ਮੈਂ ਇੱਥੇ ਆ ਗਿਆ, ਠੀਕ ਹੈ, ਇੱਥੇ ਆ ਕੇ ਮੈਂ ਰੁਕ ਜਾਂਦਾ, ਇਹਨੂੰ ਕਹਿੰਦੇ ਆਈਸੋਮੈਟ੍ਰਿਕ ਮੂਵਮੈਂਟ। ਤੇ ਇਹ ਆਈਸੋਮੈਟ੍ਰਿਕ ਮੂਵਮੈਂਟ ਬਹੁਤ ਵਧੀਆ ਵਾ ਜੇ ਆਪਾਂ ਆਪਣੇ ਮਸਲ ਨੂੰ ਪ੍ਰੋਪਰ ਕੰਟਰੈਕਟ ਕਰਨਾ ਚਾਹੁੰਦੇ ਆ, ਉਹਨੂੰ ਇੱਕ ਸਟਿਮੂਲਸ ਦੇਣਾ ਚਾਹੁੰਦੇ ਆ ਕਿ ਉਹ ਗਰੋ ਕਰੇ, ਮਸਲ ਬ੍ਰੇਕਡਾਊਨ ਕਰਨ ਲਈ ਇਹ ਬਹੁਤ ਵਧੀਆ ਚੀਜ਼ ਆ। ਸੇਮ ਹੀ ਜਦੋਂ ਤੁਸੀਂ ਲਾਉਂਦੇ ਜੇ ਬੈਂਚ ਪ੍ਰੈਸ, ਬੈਂਚ ਪ੍ਰੈਸ ਆਪਾਂ ਚੱਕਣ ਡਏ ਆ, ਉਹ ਹੋ ਗਿਆ ਵਾ ਕੌਨ ਕਨਸੈਂਟਰਿਕ, ਥੱਲੇ ਆਉਂਦੇ ਈਜ਼ੀ ਪਾਰਟ ਹੈ, ਹੋ ਗਿਆ ਈਸੈਂਟਰਿਕ। ਤੇ ਜੇ ਆਪਾਂ ਰਾਹ 'ਚ ਜਾ ਕੇ ਖਲੋ ਜਾਂਦੇ ਆ, ਵਿੱਚ ਜਾ ਕੇ ਖਲੋ ਜਾਂਦੇ ਆ, ਨਾ ਤਾਂ ਆਪਾਂ ਰੈਪ ਕੰਪਲੀਟ ਕਰਨ ਡੇ ਆ, ਨਾ ਥੱਲੇ ਆਉਣ ਡੇ ਆ, ਆਪਾਂ ਵਿੱਚ ਜਾ ਕੇ ਖਲੋ ਗਏ, ਉਹਨੂੰ ਕਹਿ ਤਾ ਆਪਾਂ ਆਈਸੋਮੈਟ੍ਰਿਕ। ਸੋ ਜ਼ਰੂਰ ਟਰਾਈ ਕਰਕੇ ਵੇਖਿਓ, I hope ਤੁਹਾਨੂੰ ਇਹਦਾ ਬਹੁਤ ਫਾਇਦਾ ਮਿਲੂਗਾ ਜੇ ਤੁਸੀਂ ਇਹ ਅਪਲਾਈ ਕਰੋਗੇ। ਤੇ ਧੰਨਵਾਦ ਤੁਹਾਡਾ ਵੀਡੀਓ ਵੇਖਣ ਲਈ, thank you.